ਇੱਥੇ ਘਟਨਾ ਖੁੱਲਦੀ ਹੈ ਦੋ ਬੱਚਿਆਂ ਦੀ ਜੋ ਦਾਊਦ ਦੀ ਵੱਖ-ਵੱਖ ਪਤਨੀਆਂ ਤੋਂ ਹੋਏ। ਇੱਕ ਤੋਂ ਹੋਇਆ ਅਮਨੋਨ, ਔਰ ਇਹ ਵੀ ਦਾਊਦ ਦਾ ਮੁੰਡਾ ਸੀਗਾ। ਇੱਕ ਵੱਖ ਤੀਵੀਂ ਤੋਂ ਹੋਈ ਇੱਕ ਲੜਕੀ ਜਿਹਦਾ ਨਾਮ ਸੀ ਤਾਮਾਰ। ਕੀ ਹੋਇਆ? ਅਮਨੋਨ ਉਹ ਕਹਿ ਰਿਹਾ ਕਿ ਮੈਨੂੰ ਤਮਾਰ ਦੇ ਨਾਲ ਪਿਆਰ ਹੋ ਗਿਆ, ਮੈਨੂੰ ਉਹਦੇ ਨਾਲ ਪਿਆਰ ਹੈ ਔਰ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਉਹਨੂੰ ਹਾਸਲ ਕਰਨਾ ਚਾਹੁੰਦਾ, ਪਰ ਮੇਰੇ ਲਈ ਬਹੁਤ ਔਖਾ, ਕਿਉਂਕਿ ਇੱਕ ਤੇ ਉਹ ਭੈਣ ਆ, ਦੂਜੀ ਉਹ ਕੁਆਰੀ ਹੈ। ਮੈਨੂੰ ਪਤਾ ਹੈ ਦ੍ਰਿਸ਼ ਥੋੜਾ ਅਜੀਬ ਲੱਗੇਗਾ, ਪਰ ਤੁਸੀਂ ਸਪਿਰਚੁਅਲੀ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਉਹਨੂੰ ਪ੍ਰਾਪਤ ਕਰਨਾ ਚਾਹੁੰਦਾ, ਮੈਂ ਉਹਨਾਂ ਰਹਿਣਾ ਚਾਹੁੰਦਾ। ਸੋ ਇੰਨਾ ਕੁ ਉਹਦੀ ਯਾਦ ਜਾਂ ਉਹਨੂੰ ਹਾਸਲ ਕਰਨ ਦੇ ਵਿੱਚ ਇੰਨਾ ਕੁ ਵਿਆਕੁਲ ਹੋ ਗਿਆ ਕਿ ਰੋਟੀ ਨਾ ਚੱਜ ਨਾ ਖਾਏ, ਕੁਛ ਖਾਣਾ ਪੀਣਾ ਵੀ ਉਹਨੂੰ ਠੀਕ ਨਹੀਂ ਲੱਗ ਰਿਹਾ। ਔਰ ਜਦੋਂ ਉਹਦੇ ਦੋਸਤ ਨੇ ਉਹਨੂੰ ਪੁੱਛਿਆ ਕਿ ਤੂੰ ਇੰਨਾ ਲਿੱਸਾ ਕਿਉਂ ਹੋ ਗਿਆ, ਉਹ ਕਹਿੰਦਾ ਕਿ ਮੈਂ ਤਮਾਰ ਨੂੰ ਪਿਆਰ ਕਰਦਾ ਹਾਂ। ਕੀ ਕਰਦਾ? ਇਸ ਲਈ ਉਹ ਜੇ ਮੈਂ ਲਿੱਸਾ ਹੋਈ ਜਾਣ ਡਿਆ ਉਹਦੀ ਯਾਦ 'ਚ, ਮੈਂ ਕਮਜ਼ੋਰ ਪਈ ਜਾਣ ਡਿਆ, ਮੈਂ ਕੁਛ ਖਾਣ ਨਹੀਂ ਡਿਆ, ਮੈਨੂੰ ਕੁਛ ਚੰਗਾ ਨਹੀਂ ਲੱਗਦਾ, ਮੈਨੂੰ ਤਮਾਰ ਚਾਹੀਦੀ ਹੈ। ਸੋ ਯੋਨਾਦਾਬ ਦੇਖੋ ਹੁਣ ਇੱਥੋਂ ਦੇਖਣ ਨੂੰ ਕਿੱਦਾਂ ਲੱਗੇਗਾ ਕਿ ਇੰਨਾ ਪਿਆਰ ਕਰਦਾ ਕਿ ਇਹਨੂੰ ਰੋਟੀ ਪਾਣੀ ਵੀ ਚੰਗਾ ਨਹੀਂ ਲੱਗ ਰਿਹਾ। ਕਈ ਵਾਰੀ ਏਦਾਂ ਹੁੰਦਾ ਨਾ ਡਰਾਮੇਬਾਜ਼ੀ। ਮੇਰਾ ਸਾਥ ਦਿਓ, ਭਾਈ ਬੈਠੇ ਆ ਵਿੱਚ, ਭੈਣਾਂ ਸਭ ਬਾਈਬਲ 'ਚ ਆ ਜੋ ਮੈਂ ਪੜ੍ਹ ਰਿਹਾ। ਸੋ ਯੋਨਾਦਾਬ ਨੇ ਉਹਨੂੰ ਆਖਿਆ, ਤੂੰ ਮੰਜੇ ਉੱਤੇ ਪੈ ਰਹਿ ਤੇ ਆਪਣੇ ਆਪ ਨੂੰ ਰੋਗੀ ਬਣਾ। ਦੇਖੋ ਹੁਣ ਧਿਆਨ ਦਿਓ, ਹੁਣ ਉਹਦਾ ਦੋਸਤ ਆਂਦਾ ਯੋਨਾਦਾਬ। ਦੋਸਤ ਵੀ ਕਿਹੜੇ ਹੁੰਦੇ ਜਿਹੜੇ ਬੜਾ ਦਾਅਵਾ ਕਰਦੇ, ਤੂੰ ਮੇਰਾ ਯਾਰ ਹੈ। ਆਪਣੀ ਯਾਰੀ ਬਰਕਰਾਰ ਰਹਿਣੀ ਚਾਹੀਦੀ ਹੈ। ਕਈ ਵਾਰ ਬੱਚੇ ਮਾਂ-ਬਾਪ ਤੋਂ ਵੱਧ ਕੇ ਆਪਣੇ ਦੋਸਤ ਨਹੀਂ ਸੁਣਦੇ ਵੀ ਬੜਾ ਪਿਆਰ ਕਰਦਾ ਮੈਨੂੰ ਦੋਸਤ, ਖਿਲਾਂਦਾ ਪਲਾਂਦਾ ਘੁੰਮੀਦਾ ਫਿਰੀਦਾ, ਨਾਲ ਏਦਾਂ ਲੱਗਦਾ ਕਿ ਬਹੁਤ ਪਿਆਰ ਹੈ। ਹੁਣ ਇੱਥੇ ਦੋਸਤ ਦ੍ਰਿਸ਼ ਤੇ ਆਂਦਾ ਜਿਹੜਾ ਸਲਾਹ ਦਿੰਦਾ। ਕਿੰਨਿਆਂ ਨੇ ਪੜ੍ਹੀ ਹੈ ਕਹਾਣੀ ਪਹਿਲਾਂ? ਪ੍ਰਭੂ ਤੁਹਾਨੂੰ ਬਰਕਤ ਦੇ, ਕਈਆਂ ਨੇ ਪੜ੍ਹੀ ਹੈ, ਸ਼ਾਬਾਸ਼। ਯੋਨਾਦਾਬ ਸਲਾਹ ਦੇਣ ਲੱਗਾ ਹੁਣ ਦੋਸਤ, ਕਿਉਂਕਿ ਪਿਆਰ ਕਰਦਾ ਨਾ ਆਪਣੇ ਦੋਸਤ ਨੂੰ, ਤੇ ਉਹਨੂੰ ਲਿੱਸਾ ਨਹੀਂ ਦੇਖ ਸਕਦਾ, ਉਹਨੂੰ ਟੈਨਸ਼ਨ 'ਚ ਨਹੀਂ ਦੇਖ ਸਕਦਾ। ਤੇ ਹੁਣ ਆਪਣਾ ਪਿਆਰ ਜ਼ਾਹਰ ਕਰਨ ਲੱਗਾ ਆਪਣੇ ਦੋਸਤ ਦੇ ਪ੍ਰਤੀ। ਸਲਾਹ ਕੀ ਦੇ ਰਿਹਾ? ਤੂੰ ਮੰਜੇ ਉੱਤੇ ਪੈ ਰਹਿ ਅਤੇ ਆਪਣੇ ਆਪ ਨੂੰ ਰੋਗੀ ਬਣਾ, ਅਤੇ ਜਦ ਤੇਰਾ ਪਿਓ ਤੈਨੂੰ ਵੇਖਣ ਆਏ ਤਾਂ ਤੂੰ ਉਹਨੂੰ ਆਖੀ ਜੋ ਮੇਰੀ ਭੈਣ ਤਮਾਰ ਨੂੰ ਪ੍ਰਵਾਨਗੀ ਦੇ, ਜੋ ਉਹ ਆਵੇ ਅਤੇ ਮੈਨੂੰ ਰੋਟੀ ਖਵਾਏ ਅਤੇ ਮੇਰੇ ਸਾਹਮਣੇ ਭੋਜਨ ਪਕਾਵੇ, ਜੋ ਮੈਂ ਵੇਖਾਂ ਤੇ ਉਹਦੇ ਹੱਥੋਂ ਖਾਵਾਂ। ਇਹ ਦੋਸਤ ਆ। ਲੱਗ ਏਦਾਂ ਰਿਹਾ ਕਿ ਸਲਾਹ ਦੇਣ ਲੱਗਾ ਹੁਣ ਆਪਣੇ ਦੋਸਤ ਨੂੰ, ਪਿਆਰ ਦਿਖਾਉਣ ਲੱਗਾ ਆਪਣੇ ਦੋਸਤ ਦੇ ਪ੍ਰਤੀ, ਔਰ ਇੰਨਾ ਚਲਾਕ, ਕਿਉਂਕਿ ਸੱਪ ਸਦਾ ਹੀ ਚਲਾਕ ਆ। ਸਲਾਹ ਕੀ ਦੇ ਰਿਹਾ ਆਪਣੇ ਦੋਸਤ ਨੂੰ? ਧਿਆਨ ਦਿਓ ਹੁਣ ਜਰਾ, ਕੰਨ ਖੋਲਿਓ ਸਾਰੇ ਜਾਣੇ, ਖਾਸ ਕਰਕੇ ਜਵਾਨ, ਕਿਉਂਕਿ ਮੈਂ ਯੂਥ ਮੀਟਿੰਗ ਹੁਣ ਤੋਂ ਸ਼ੁਰੂ ਆ। ਕਈ ਵਾਰੀ ਸਹੇਲੀਆਂ ਸਲਾਹ ਦੇ ਦਿੰਦੀਆਂ ਨਾ, ਕਈ ਵਾਰੀ ਦੋਸਤ ਸਲਾਹ ਦਿੰਦੇ ਨਾ, ਮੈਂ ਤੇਰੇ ਨਾਲ ਆ, ਮੈਂ ਧਿਆਨ ਰੱਖਾਂਗੀ, ਮੈਂ ਧਿਆਨ ਰੱਖਾਂਗਾ। ਔਰ ਇੱਥੇ ਸਲਾਹ ਦਿੱਤੀ ਇਹਨੇ, ਕਹਿੰਦਾ ਤੂੰ ਰੋਗੀ ਬਣ ਜਾ ਪੂਰੀ ਤਰ੍ਹਾਂ, ਬੈੱਡ ਤੇ ਪੈ ਜਾ, ਲਿੱਸਾ ਤੇ ਤੂੰ ਹੋਈ ਗਿਆ ਪੂਰੀ ਤਰ੍ਹਾਂ, ਬੈੱਡ ਤੇ ਪੈ ਜਾ। ਜਦੋਂ ਤੇਰਾ ਪਿਓ ਪਤਾ ਲੈਣ ਆਏ ਤੇ ਉਹਨੂੰ ਕਹੀਂ ਵੀ ਆ ਇਜਾਜ਼ਤ ਦੋ, ਤਮਾਰ ਹੀ ਆਏ ਤੇ ਉਹੀ ਆਪਣੇ ਹੱਥਾਂ ਨਾਲ ਰੋਟੀ ਬਣਾ ਕੇ ਮੈਨੂੰ ਖਵਾਏ। ਇੱਕ ਚਾਲ ਸੀਗੀ। ਆਮੀਨ। ਮੈਂ ਅੱਗੇ ਹੋਰ ਵੀ ਕਿੰਨਾ ਪੜ੍ਹਨਾ ਆ, ਲੰਬਾ ਹੋਏਗਾ, ਮੈਂ ਅੱਗੇ ਵਧਦਾ ਆ। ਤਦ ਅਮਨੋਨ ਲੰਮਾ ਪੈ ਰਿਹਾ ਤੇ ਆਪਣੇ ਆਪ ਨੂੰ ਬਿਮਾਰ ਬਣਾਇਆ। ਇੰਨਾ ਹੈ ਨਹੀਂ ਸੀ, ਏਦਾਂ ਕਿਉਂ ਕਰ ਰਿਹਾ? ਵੀ ਮੈਨੂੰ ਪਿਆਰ ਬਹੁਤ ਹੈ ਉਹਦੇ ਨਾਲ। ਅਤੇ ਜਦ ਪਾਤਸ਼ਾਹ ਉਸਦੇ ਵੇਖਣ ਨੂੰ ਆਇਆ ਤਾਂ ਅਮਨੋਨ ਨੇ ਪਾਤਸ਼ਾਹ ਨੂੰ ਆਖਿਆ, ਮੇਰੀ ਭੈਣ ਤਮਾਰ ਨੂੰ ਆਉਣ ਦਿਓ, ਜੋ ਮੇਰੇ ਸਾਹਮਣੇ ਇੱਕ ਦੋ ਪੂਰੀਆਂ ਤਲੇ ਵੀ ਮੈਂ ਉਹਦੇ ਹੱਥੋਂ ਖਾਵਾਂ। ਸਮਝ ਰਹੇ ਨਾ ਤੁਸੀਂ? ਕਈ ਵਾਰੀ ਗੱਲ ਕੁਛ ਹੋਰ ਹੁੰਦੀ ਆ ਤੇ ਇਰਾਦੇ ਕੁਛ ਹੋਰ ਹੁੰਦੇ ਆ। ਕਈ ਵਾਰੀ ਚਰਚ 'ਚ ਕੋਈ ਸੇਵਾ ਹੀ ਐ ਲੱਭਦਾ ਆ ਕਿ ਮੈਨੂੰ ਸੇਵਾ ਦਿਓ ਭੈਣਾਂ ਨੂੰ ਛੱਡ ਕੇ ਆਉਣ ਦੀ ਘਰ। ਇਦਾਂ ਵੀ ਹੋ ਜਾਂਦਾ ਵਾ। ਇਹ ਹੱਥ ਉਠਾ ਸਕਦੇ ਆਪਣਾ ਕਿ ਇਦਾਂ ਵੀ ਆਤਮਿਕ ਕੰਮ ਕਰ ਜਾਂਦੇ ਆ। ਕਿਸੇ ਦਾ ਭਾਈ ਦਾ ਮੈਂ ਸੁਣਦਾ ਸੀ ਪ੍ਰਚਾਰ, ਮਾੜਾ ਜਿਹਾ ਉੱਥੇ ਹੀ ਖੁੱਲਿਆ, ਕਹਿੰਦਾ ਕਿ ਜਿਹੜੇ ਇਦਾਂ ਦੇ ਬੰਦੇ ਹੁੰਦੇ ਉਹਨੂੰ ਜਵਾਨ ਹੀ ਲੱਭਣੀ ਆ ਘਰ ਛੱਡਣ ਜਾਣ ਨੂੰ, ਤੇ ਉਹਨੂੰ ਕੋਈ ਬਜ਼ੁਰਗ ਨਹੀਂ ਲੱਭਣੀ ਜਿਹਦੇ ਗੋਡੇ ਨਹੀਂ ਚੱਲਦੇ ਵੀ ਇਹਨੂੰ ਵੀ ਛੱਡ ਆਵਾਂ। ਉਹਦੇ ਵੱਲ ਨਹੀਂ ਧਿਆਨ ਜਾਂਦਾ ਵੀ ਇਹਨੂੰ ਛੱਡ ਆਵਾਂ ਵਿਚਾਰੀ ਜਿਹਦੇ ਕੋਲ ਤੁਰਿਆ ਨਹੀਂ ਜਾਂਦਾ। ਉਹ ਜਿਹੜੀ ਚੰਗੀ ਭਲੀ ਆ ਮੈਂ ਇਸ ਕੋ ਹੀ ਛੋੜ ਆਊਂ ਬ੍ਰਦਰ, ਨਾਲੇ ਸੇਵਾ ਵੀ ਹੋ ਜਾਏਗੀ ਤੇ ਨਾਲੇ ਇਹ ਸਪਿਰਿਟ ਇਦਾਂ ਦੇ ਕੰਮ ਕਰਦੇ ਆ ਚਰਚ 'ਚ, ਮੈਨੂੰ ਕਰ ਲੈਣ ਦਿਓ ਗੱਲ। ਕਿੰਨੇ ਆਮੀਨ ਕਹਿ ਸਕਦੇ? ਔਰ ਜ਼ਰੂਰੀ ਇਹ ਭਾਈਆਂ ਵਾਲੇ ਪਾਸੇ ਨਹੀਂ, ਇਹ ਭੈਣਾਂ ਵਾਲੇ ਪਾਸੇ ਵੀ ਹੋ ਸਕਦਾ ਆ।
ਔਰ ਇਹਦਾ ਵੀ ਏਦਾਂ ਹੀ, ਮੈਨੂੰ ਪੂਰੀਆਂ ਮੈਂ ਖਾਣੀਆਂ ਉਹਦੇ ਹੱਥ ਦੀਆਂ ਹੀ। ਪਰ ਇਰਾਦਾ ਕੁਛ ਹੋਰ ਹੀ, ਪੂਰੀਆਂ ਦਾ ਬਹਾਨਾ ਹੀ ਸੀਗਾ। ਤਾਂ ਦਾਊਦ ਨੇ ਤਮਾਰ ਦੇ ਘਰ ਆਖ ਘੱਲਿਆ, ਤੂੰ ਹੁਣ ਆਪਣੇ ਭਰਾ ਅਮਨੋਨ ਦੇ ਘਰ ਜਾ ਤੇ ਉਹਦੇ ਲਈ ਭੋਜਨ ਪਕਾ। ਦਾਊਦ ਨੇ ਭੇਜਤਾ ਵੀ ਭੈਣ ਆ, ਭਰਾ ਬਿਮਾਰ ਆ, ਚੱਲ ਜੇਗੀ, ਰੋਟੀ ਬਣਾ ਦੇਗੀ। ਸੋ ਤਮਾਰ ਆਪਣੇ ਭਰਾ ਅਮਨੋਨ ਦੇ ਘਰ ਆਈ ਅਤੇ ਉਹ ਮੰਜੇ ਉੱਤੇ ਪਿਆ ਹੋਇਆ ਸੀ। ਉਸਨੇ ਆਟਾ ਲੈ ਕੇ ਗੁੰਨਿਆ ਤੇ ਉਹਦੇ ਸਾਹਮਣੇ ਪੂਰੀਆਂ ਤਲੀਆਂ। ਉਸਨੇ ਥਾਲੀ ਲੈ ਕੇ ਉਹਨਾਂ ਨੂੰ ਉਹਦੇ ਸਾਹਮਣੇ ਧਰ ਦਿੱਤਾ, ਪਰ ਉਹਨੇ ਖਾਣ ਤੋਂ ਨਾ ਕੀਤੀ। ਇੰਨੇ ਚਿਰ ਦਾ ਬਿਮਾਰ, ਇੰਨੇ ਚਿਰ ਦਾ ਟੈਨਸ਼ਨ, ਇਹ ਕਿ ਪਤਾ ਨਹੀਂ ਕਿੰਨਾ ਕੁ ਪਿਆਰ ਆ ਇਹਨੂੰ, ਜਿਹੜਾ ਲਿੱਸਾ ਹੋ ਗਿਆ ਉਹਦੇ ਚੱਕਰਾਂ 'ਚ। ਤਦ ਅਮਨੋਨ ਨੇ ਆਖਿਆ, ਸਭੇ ਜਣੇ ਮੇਰੇ ਕੋਲ ਬਾਹਰ ਨਿਕਲ ਜਾਣ। ਸੋ ਸਭ ਉਹਦੇ ਕੋਲੋਂ ਬਾਹਰ ਨਿਕਲ ਗਏ। ਤਦ ਅਮਨੋਨ ਨੇ ਤਮਾਰ ਨੂੰ ਆਖਿਆ, ਕੋਠੜੀ ਦੇ ਅੰਦਰ ਭੋਜਨ ਲੈ ਆ ਜੋ ਮੈਂ ਤੇਰੇ ਹੱਥੋਂ ਖਾਵਾਂ। ਸੋ ਤਮਾਰ ਨੇ ਉਹ ਪੂਰੀਆਂ ਜੋ ਉਸਨੇ ਤਲੀਆਂ ਸਨ ਲਈਆਂ ਤੇ ਕੋਠੜੀ ਦੇ ਵਿੱਚ ਆਪਣੇ ਭਰਾ ਅਮਨੋਨ ਦੇ ਕੋਲ ਲੈ ਆਈ। ਜਦ ਉਹ ਭੋਜਨ ਉਹਨੂੰ ਖਵਾਉਣ ਲਈ ਉਹਦੇ ਸਾਹਮਣੇ ਲੈ ਆਈ ਤਾਂ ਉਹਨੇ ਉਸ ਨੂੰ ਫੜ ਲਿਆ ਅਤੇ ਉਸ ਨੂੰ ਆਖਿਆ, ਕੁੜੇ, ਮੇਰੇ ਨਾਲ ਭੋਗ ਕਰ। ਉਹ ਬੋਲੀ, ਨਹੀਂ ਮੇਰੇ ਭਈਆ, ਮੇਰੇ ਨਾਲ ਜ਼ਬਰਦਸਤੀ ਨਾ ਕਰ, ਕਿਉਂ ਜੋ ਇਜ਼ਰਾਈਲ ਵਿੱਚ ਅਜਿਹਾ ਕੰਮ ਕਰਨਾ ਯੋਗ ਨਹੀਂ। ਤੂੰ ਅਜਿਹੀ ਮੂਰਖਤਾਈ ਨਾ ਕਰ। ਮੈਂ ਆਪਣਾ ਕਲੰਕ ਕਿੱਥੇ ਲਾਵਾਂ- ਲਾਵਾਂਗੀ ਅਤੇ ਤੂੰ ਇਜ਼ਰਾਈਲ ਦੇ ਘੱਟਿਆਂ ਵਿੱਚੋਂ ਇੱਕ ਘੱਟਾ ਹੋਵੇਂਗਾ। ਤੂੰ ਹੁਣ ਪਾਤਸ਼ਾਹ ਨੂੰ ਬੋਲ, ਉਹ ਮੈਨੂੰ ਤੈਥੋਂ ਨਾ ਨਾ ਕਰੇਗਾ। ਪਰ ਉਹਨੇ ਉਸ ਦੀ ਗੱਲ ਨਾ ਮੰਨੀ ਅਤੇ ਉਹਦੇ ਨਾਲ ਉਹ ਤਕੜਾ ਹੋਣ ਦੇ ਕਾਰਨ ਉਸ ਦੇ ਨਾਲ ਜ਼ਬਰਦਸਤੀ ਕੀਤੀ ਅਤੇ ਸੰਗ ਕੀਤਾ। ਹੁਣ ਧਿਆਨ ਦਿਓ, ਮੈਂ ਇੱਥੇ ਕੀ ਕਹਿਣਾ ਚਾਹਨਾ। ਇੱਥੇ ਇਦਾਂ ਲੱਭ ਰਿਹਾ ਕਿ ਜਿੱਦਾਂ ਅਮਨੋਨ ਤਮਾਰ ਦੇ ਨਾਲ ਬਹੁਤ ਪਿਆਰ ਕਰਦਾ ਹੈ, ਪਰ ਇਹ ਗੱਲ ਕਰ ਰਹੇ ਇੱਕ ਪਰਖ ਦੀ ਕਿ ਪਿਆਰ ਨੂੰ ਕਿੱਦਾਂ ਪਰਖਿਆ ਜਾਂਦਾ, ਸੱਚਾ ਆ ਕਿ ਝੂਠਾ ਹੈ। ਅਗਰ ਸੱਚਾ ਪਿਆਰ ਹੁੰਦਾ, ਸੱਚੇ ਪਿਆਰ ਦੀ ਇਹ ਪਛਾਣ ਹੁੰਦੀ ਕਿ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਆਪਣਾ ਘਾਟਾ ਝੱਲ ਲੈਂਦੇ ਹੋ, ਬਲਕਿ ਉਹਨੂੰ ਕੋਈ ਨੁਕਸਾਨ ਨਹੀਂ ਹੋਣ ਦਿੰਦੇ। ਤੁਸੀਂ ਖੁਦ ਕੁਰਬਾਨੀ ਦਿੰਦੇ ਹੋ ਆਪਣੀ, ਖੁਦ ਆਪਣਾ ਬਲੀਦਾਨ ਦਿੰਦੇ ਹੋ, ਨਾ ਕਿ ਉਹਨੂੰ ਬੇਇੱਜ਼ਤ ਕਰਾਉਂਦੇ, ਨਾ ਉਹਨੂੰ ਸ਼ਰਮਿੰਦਿਆ ਕਰਦੇ, ਨਾ ਉਹਦਾ ਨੁਕਸਾਨ ਕਰਦੇ। ਹੁਣ ਇਹ ਦਾਅਵੇ ਏਦਾਂ ਕਰ ਰਹੇ, ਮੈਨੂੰ ਤੇਰੇ ਨਾਲ ਪਿਆਰ ਆ, ਮੈਨੂੰ ਤੇਰੇ ਨਾਲ ਪਿਆਰ ਆ, ਮੈਨੂੰ ਤੇਰੇ ਨਾਲ ਪਿਆਰ ਆ, ਮੈਂ ਇਸ ਪਿਆਰ ਦੇ ਚੱਕਰ 'ਚ ਲਿੱਸਾ ਹੋ ਗਿਆ, ਮੈਂ ਰੋਟੀ ਨਹੀਂ ਖਾਧੀ ਕਈ ਦਿਨਾਂ ਤੋਂ, ਇਹ ਉਹ ਸਾਰਾ ਕੁਝ। ਪਰ ਜਦੋਂ ਉਹ ਕਹਿ ਰਹੀ ਆ ਕਿ ਇਹ ਚੀਜ਼ ਇਜ਼ਰਾਈਲ 'ਚ ਬਦਨਾਮੀ ਲਿਆਏਗੀ, ਪਰ ਉਹਨੇ ਇਹ ਨਹੀਂ ਸੋਚਿਆ ਕਿ ਇਹ ਜਵਾਨ ਕੁੜੀ ਬਦਨਾਮ ਹੋ ਜਾਏਗੀ ਔਰ ਕੱਲ ਨੂੰ ਇਹਦਾ ਰਿਸ਼ਤਾ ਜਾਂ ਵਿਆਹ 'ਚ ਕੀ ਸਮੱਸਿਆ ਆਏਗੀ, ਬਲਕਿ ਉਹ ਆਪਣਾ ਸਵਾਰਥ ਕੱਢਣਾ ਚਾਹੁੰਦਾ ਸੀਗਾ। ਅਗਰ ਉਹਦਾ ਸੱਚਾ ਪਿਆਰ ਹੁੰਦਾ ਤੇ ਉਹ ਬਲੀਦਾਨ ਦਿੰਦਾ, ਉਹ ਇਹਦੇ ਲਈ ਬਲੀਦਾਨ ਦਿੰਦਾ, ਨਾ ਕਿ ਉਹਦਾ ਨੁਕਸਾਨ ਕਰਾਉਂਦਾ, ਨਾ ਕਿ ਉਹਨੂੰ ਬੇਇੱਜ਼ਤ ਕਰਦਾ। ਉਹ ਕਹਿ ਰਹੀ ਵੀ ਏਦਾਂ ਮੇਰੇ ਲਈ ਸਹੀ ਨਹੀਂ ਹੈ, ਇਹ ਗਲਤ ਹੈ, ਪਰ ਉਹਨੇ ਉਹਦੀ ਪਰਵਾਹ ਨਹੀਂ ਕੀਤੀ ਔਰ ਦਾਅਵਾ ਇਹ ਕਰ ਰਿਹਾ ਕਿ ਮੈਨੂੰ ਪਿਆਰ ਹੈ।
ਜੇ ਪਿਆਰ ਹੁੰਦਾ ਤਾਂ ਬਲੀਦਾਨ ਦਿੰਦਾ। ਹੁਣ ਮੈਂ ਹੱਥ ਦੇਖਣਾ ਚਾਹੁੰਦਾ ਜਿਹੜੇ ਸਮਝ ਰਹੇ ਮੈਂ ਕੀ ਕਹਿਣਾ ਚਾਹੁੰਦਾ ਹੈ। ਅਸਲੀ ਪਿਆਰ ਉਹ ਉਹਨੂੰ ਉਹਨੇ ਇਹ ਨਹੀਂ ਸੋਚਿਆ ਵੀ ਇਹ ਬਦਨਾਮ ਹੋ ਜਾਏਗੀ, ਇਹ ਕੱਲ ਨੂੰ ਕਿੱਦਾਂ ਖੜੀ ਹੋਏਗੀ। ਉਹਨੇ ਇਹ ਸਭ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਅਸਲ 'ਚ ਆਪਣਾ ਪਿਆਰ ਉਹਦਾ ਕੁਛ ਨਹੀਂ ਸੀਗਾ। ਉਹ ਆਪਣੀ ਹਵਸ ਕਹਿ ਲਓ ਪੰਜਾਬੀ 'ਚ, ਜਾਂ ਆਪਣੀ ਲਸਟ ਨੂੰ ਉਹ ਪੂਰੀ ਕਰਨਾ ਚਾਹੁੰਦਾ ਸੀਗਾ। ਪਿਆਰ ਨਹੀਂ ਸੀ। ਸੱਚਾ ਪਿਆਰ ਬਲੀਦਾਨ ਵਾਲਾ ਪਿਆਰ ਹੁੰਦਾ ਹੈ। ਅੱਗੇ ਲਿਖਿਆ ਜ਼ਬਰਦਸਤੀ ਕੀਤੀ, ਸੰਗ ਕੀਤਾ। ਅਸਲ 'ਚ this was not love, this was rape. Am I right, brother? This was not love, this was rape. ਸੱਚਾ ਪਿਆਰ ਬਲੀਦਾਨ ਵਾਲਾ ਹੁੰਦਾ ਹੈ। ਅੱਗੇ ਆਇਤ ਪੜੋ। ਬਾਈਬਲ ਕਿੰਨੀ ਕਲੀਅਰ ਹੈ, ਕਿੰਨੀ ਸ਼ੁੱਧ ਹੈ। ਭਾਈ ਬ੍ਰਾਨਮ ਨੇ ਨਹੀਂ ਕਿਹਾ ਹਰ ਲਿਖਤ ਚ ਮਸੀਹ ਹੈ। ਕਿਸੇ ਵੀ ਆਇਤ ਹਵਾਲੇ ਨੂੰ ਤੁਸੀਂ, ਜਦੋਂ ਮੈਂ ਇਹ ਸੰਦੇਸ਼ ਪਿਆਰ ਤੇ ਪ੍ਰਚਾਰ ਕਰ ਰਿਹਾ, ਬਲੀਦਾਨ ਤੇ, ਤਾਂ ਇਹ ਲਿਖਤਾਂ ਇਹਨੂੰ ਖੋਲ ਰਹੀਆਂ। ਆਮੇਨ। ਪੰਦਰਾਂ ਆਇਤ, ਫਿਰ ਅਮਨੋਨ ਨੇ ਉਹਦੇ ਨਾਲ ਡਾਢਾ ਵੈਰ ਕੀਤਾ। ਸੁਣਿਆ? ਹੁਣ ਕਿੱਥੇ ਗਿਆ ਪਿਆਰ? ਬਾਈਬਲ ਚ ਲਿਖਿਆ, and Amnon hated her exceedingly. ਤਗੜੀ ਜਿਹਨੂੰ ਨਫ਼ਰਤ ਨਹੀਂ ਕਹਿੰਦੇ, ਵੈਰ ਕੀਤਾ। ਮਤਲਬ ਦੂਜੀ ਭਾਸ਼ਾ ਚ ਕੰਮ ਨਿਕਲ ਗਿਆ। ਹੁਣ ਪਿਆਰ ਕਿੱਥੇ ਗਿਆ? ਤਗੜਾ ਵੈਰ ਕੀਤਾ, ਅਜਿਹਾ ਜੋ ਵੈਰ ਉਸ ਨਾਲੋਂ ਵੀ ਪਈ ਜਾਂ ਉਸ ਦੇ ਨਾਲ ਪ੍ਰੀਤ ਲਾਈ ਸੀ ਵਧੀਕ ਸੀ, ਕਿਉਂਕਿ ਉਹ ਪਿਆਰ ਹੀ ਝੂਠਾ ਸੀਗਾ। ਔਰ ਚ ਕੋਈ ਬਲੀਦਾਨ ਨਹੀਂ ਤਾਂ ਝੂਠਾ ਪਿਆਰ ਸੀਗਾ। ਤੇ ਹੁਣ ਲੱਗ ਗਿਆ ਨਾ ਪਤਾ, ਆਪਣਾ ਉਹਨੇ ਸਵਾਰਥ ਪੂਰਾ ਕਰਕੇ ਉਹਨੂੰ ਕਹਿੰਦਾ ਬਾਹਰ ਕੱਢ ਦਿਓ ਇਹਨੂੰ। ਉਸ ਦੇ ਨਾਲ ਪ੍ਰੀਤ ਲਾਈ ਸੀ ਵਧੀਕ ਸੀ ਅਤੇ ਅਮਨੋਨ ਨੇ ਉਸ ਨੂੰ ਆਖਿਆ, ਉੱਠ ਚਲੀ ਜਾ। ਤਾਂ ਉਸਨੇ ਉਹਨੂੰ ਆਖਿਆ, ਕੋਈ ਕਾਰਨ ਨਹੀਂ ਅਤੇ ਬੁਰਾਈ ਜੋ ਮੈਂ ਤੈਨ ਤੈਂ ਮੈਨੂੰ ਕੱਢ ਦਿੱਤਾ ਸੋ ਉਸ ਕਲੰਕ ਨਾਲੋਂ ਜੋ ਤੈਂ ਮੇਰੇ ਨਾਲ ਮੂੰਹ ਕਾਲਾ ਕੀਤਾ ਵਧੀਕ ਮਾੜਾ ਹੈ। ਪਰ ਉਹਨੇ ਉਸ ਦੀ ਗੱਲ ਨਾ ਸੁਣੀ। ਬੁਰਾ ਕਰਮ ਕਰਕੇ ਔਰ ਉਹਦੇ ਨਾਲ ਏਦਾਂ ਦਾ ਰਵੱਈਆ ਕੀਤਾ ਕਿ ਉਹਨੂੰ ਕਹਿੰਦਾ ਚੱਲ ਚੱਲ ਜਾ ਹੁਣ, ਦੌੜ ਜਾ। ਸੋ ਕਿੰਨੇ ਸਮਝੇ ਕਿ ਇਸ ਪਿਆਰ 'ਚ ਬਲੀਦਾਨ ਨਹੀਂ ਸੀਗਾ, ਇਸ ਪਿਆਰ 'ਚ ਕੁਰਬਾਨੀ ਨਹੀਂ ਸੀਗੀ। ਸੋ ਇਹ ਝੂਠਾ ਪਿਆਰ ਹੀ, ਇਹ ਸਵਾਰਥੀ ਸੀਗਾ।
ਹੱਥ ਉਠਾ ਕੇ ਧੰਨਵਾਦ ਕਰਦੇ ਪ੍ਰਭੂ ਦਾ, ਜਿਨੇ ਬਲੀਦਾਨ ਦੇ ਕੇ ਸਾਬਤ ਕੀਤਾ ਮੈਂ ਤੁਹਾਨੂੰ ਸੱਚਾ ਪਿਆਰ ਕਰਦਾ ਹਾਂ। ਜਿਸ ਨੇ ਇੰਨਾ ਪਿਆਰ ਕੀਤਾ ਕਿ ਉਹਨੇ ਸਾਡਾ ਨੰਗੇਜ ਢੱਕਿਆ। ਕਿੰਨੇ ਆਮੀਨ ਕਹਿ ਸਕਦੇ ਨੇ? ਮੇਰਾ ਨੰਗੇਜ ਢੱਕਿਆ, ਉਹਨੇ ਮੇਰੇ ਪਾਪਾਂ ਤੇ ਪਰਦੇ ਪਾ ਦਿੱਤੇ। ਬਾਈਬਲ ਬਿਆਨ ਕਰਦੇ ਉਹਨੇ ਸਾਡੇ ਪਾਪ ਭੁੱਲ ਜਾਣ ਵਾਲੇ ਸਮੁੰਦਰ 'ਚ ਸੁੱਟ ਦਿੱਤੇ। ਉਹਨੇ ਸਾਡੀ ਇੱਜ਼ਤ ਬਣਾ ਦਿੱਤੀ, ਸਾਡੀ ਰੈਪੂਟੇਸ਼ਨ ਬਣਾਈ, ਕਿਉਂਕਿ ਸੱਚਾ ਪਿਆਰ ਸੀਗਾ। ਜੇ ਧੋਖੇ ਵਾਲਾ ਹੁੰਦਾ ਨੇ ਸਾਨੂੰ ਬਦਨਾਮ ਕਰਵਾ ਦੇਣਾ ਹੈ। ਉਹਨੇ ਰੈਪੂਟੇਸ਼ਨ ਬਣਾਈ। ਅੱਜ ਹੀ ਲੰਘਦੇ ਆ ਔਰ ਰੈਪੂਟੇਸ਼ਨ ਬਣਦੀ, ਇੱਜ਼ਤ ਬਣਦੀ ਹੈ। ਕਿੰਨੇ ਕੀਤਾ? ਕਿਉਂਕਿ ਉਹਨੇ ਮੈਨੂੰ ਪਿਆਰ ਕੀਤਾ ਸੀਗਾ। ਉਹਦੇ ਪਿਆਰ ਨੇ ਮੇਰੀ ਰੈਪੂਟੇਸ਼ਨ ਬਣਾਈ, ਇੱਜ਼ਤ ਬਣਾਈ। ਕਿੰਨਿਆਂ ਦੀ ਰੈਪੂਟੇਸ਼ਨ ਮਸੀਹ ਚ ਆਉਣ ਤੋਂ ਬਾਅਦ ਜ਼ਿਆਦਾ ਵਧੀਆ ਬਣੀ? ਓ ਹਾਲੇਲੂਇਆ! ਹੱਥ ਉਠਾ ਕੇ ਧੰਨਵਾਦ ਕਰਦੇ ਆ। ਯਿਸੂ ਮਸੀਹ ਦੇ ਪਿਆਰ ਨੇ ਸਾਡੀ ਰੈਪੂਟੇਸ਼ਨ ਵਧਾਈ, ਇੱਜ਼ਤ ਵਧਾਈ। ਓ ਮਹਿਮਾ ਹੋਵੇ। ਸੋ ਕਿੱਡੀ ਵੱਡੀ ਸਿੱਖਿਆ ਏ, ਜਿਹੜਾ ਦੋਸਤ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਔਰ ਇਹ ਕਹਿੰਦਾ ਮੈਂ ਤੇਰਾ ਯਾਰ ਆ। ਕਿੰਨੇ ਆਮੀਨ ਕਹਿ ਸਕਦੇ ਆ? ਉੱਚੀ ਹਾਲੇਲੂਇਆ ਬੋਲਾਂਗੇ ਪ੍ਰਭੂ ਦੀ ਮਹਿਮਾ ਦੇ ਲਈ। ਜਿਹੜੀ ਸਹੇਲੀ ਏਦਾਂ ਦੀ ਸਲਾਹ ਦੇਵੇ ਜਿਸ ਚ ਤੁਹਾਡੇ ਬਦਨਾਮ ਹੋਣ ਦਾ ਰਿਸਕ ਹੋਏ, ਜਿਸ ਚ ਤੁਹਾਡੇ ਮਾਂ-ਬਾਪ ਦਾ ਸਿਰ ਝੁਕਦਾ ਹੋਏ, ਇਹਦਾ ਮਤਲਬ ਇਸ ਸਹੇਲੀ ਚ ਸੱਪ ਆ, ਇਹ ਪਿਆਰ ਨਹੀਂ। ਕਿੰਨੇ ਸਹਿਮਤ ਹੈ ਭਾਈ ਜੀ? ਜਿਹੜੇ ਦੋਸਤ ਏਦਾਂ ਦੀ ਸਲਾਹ ਦੇਣ ਵੀ ਮੈਂ ਤੇਰੇ ਨਾਲ ਏਦਾਂ ਦੀ ਸਕੀਮ ਲਗਾਇਆ ਕਰ, ਲੱਗਦਾ ਏਦਾਂ ਕਿ ਕਿੰਨਾ ਪਿਆਰ ਆ ਇਹਨੂੰ, ਅਸਲ 'ਚ ਗਲਤ ਪਿਆਰ ਆ। ਦੇਖਿਆ ਜਿਹੜਾ ਪਹਿਲੇ ਕਹਿੰਦਾ ਮੇਰੀ ਪ੍ਰੀਤ ਲੱਗ ਗਈ ਆ, ਤਮਾਰ ਨਾਲ ਪ੍ਰੀਤ ਲੱਗ ਗਈ ਆ, ਔਰ ਬਾਅਦ ਚੋਂ ਡਾਢਾ ਵੈਰ ਉਹਨੇ ਕੀਤਾ ਉਹਦੇ ਨਾਲ। ਇਹਦਾ ਮਤਲਬ ਪ੍ਰੀਤ ਕਾਦੀ? ਸਰੀਰ ਦੀ। ਤਦ ਅਮਨੋਨ ਨੇ ਆਪਣੇ ਜਵਾਨ ਟਹਿਲੂਏ ਨੂੰ ਜੋ ਉਹਦੀ ਟਹਿਲ ਕਰਦਾ ਸੀ ਸੱਦ ਕੇ ਆਖਿਆ, ਇਹਨੂੰ ਮੇਰੇ ਘਰੋਂ ਹੁਣੇ ਬਾਹਰ ਕੱਢ ਕੇ ਉਹਦੇ ਮਗਰ ਬੂਹਾ ਮਾਰ ਲਾ। ਏਦਾਂ ਹੀ ਲਿਖਿਆ ਜੀ, ਇਹਨੂੰ ਮੇਰੇ ਘਰੋਂ ਬਾਹਰ ਕੱਢ ਕੇ ਬੂਹਾ ਮਾਰ ਲੈ। ਕੀ ਇਹ ਪਿਆਰ ਸੀਗਾ? ਜਿਸ ਪਰ ਪਿਆਰ 'ਚ ਬਲੀਦਾਨ ਨਹੀਂ, ਉਹ ਸੱਚਾ ਨਹੀਂ।